ਕਿਵੇਂ ਵੀਰ?
ਵਧੀਆ।
ਕਿਵੇਂ ਆ?
ਠੀਕ ਠਾਕ, ਵਧੀਆ।
ਯਾਰ, ਕੋਈ ਕੰਮ ਸੀ।
ਦੱਸ, ਕੰਮ ਸੀ।
ਯਾਰ, ਕੋਈ ਬਾਬਾ ਨਹੀਂ ਨਿਗਾਹ 'ਚ?
ਕੀ ਗੱਲ ਹੋ ਗਈ?
ਯਾਰ, ਮੈਂ ਆਪਦੀ ਕੁੰਡਲੀ ਵਿਖਾਉਣੀ ਏ ਤੇ ਮੇਰਾ ਵਿਆਹ ਨਹੀਂ ਹੁੰਦਾ ਪਿਆ ਹੈਗਾ।
ਅੱਛਾ।
ਹਾਂ।
ਯਾਰ, ਬਾਬਾ ਤਾਂ ਹੈਗਾ ਨਿਗਾਹ 'ਚ, ਪੈਸੇ ਲੱਗ ਜਾਣਗੇ।
ਕਿੰਨੇ ਕੁ ਪੈਸੇ ਲੱਗਣਗੇ? ਪੈਸੇ ਵਾਧੂ ਆਪਣੇ ਕੋਲੇ।
ਚੱਲ, ਉਹ ਤਾਂ ਆਪਾਂ ਨੂੰ ਪੁੱਛ ਲਾਂ ਕੀ ਸੇਵਾ ਹੈ ਤੇ ਬਾਕੀ ਕੰਮ ਤੇਰਾ ਪੱਕਾ ਕਰ ਦੇਗਾ।
ਚੱਲ ਠੀਕ ਏ।
ਚੱਲੀਏ? ਹਾਂ, ਚੱਲੀਏ। ਜੈ ਬਾਬੇ ਦੀ।
ਫੜ ਚੇਲਿਆ, ਪੈਸੇ ਫੜ। ਹਾਂ ਭਗਤੋ, ਕਿਵੇਂ ਆਏ?
ਬਾਬਾ ਜੀ, ਕੰਮ ਆਏ ਸੀ, ਆਹ ਮੁੰਡੇ ਦੀ ਕੁੰਡਲੀ ਵੇਖਣੀ ਹੈ, ਆਂਹਦਾ ਮੇਰੇ ਵਿਆਹ 'ਚ ਅੜਚਣ ਬਹੁਤ ਆ ਰਹੀ ਹੈ।
ਅੱਛਾ, ਕੋਈ ਨਹੀਂ, ਵੇਖ ਦਿਆਂਗੇ। ਲਾਗੇ ਹੋ ਕਾਕੇ ਥੋੜ੍ਹਾ ਜਿਹਾ। ਹਾਂ, ਦੱਸ।
ਮੇਰਾ ਵਿਆਹ ਨਹੀਂ ਹੁੰਦਾ ਪਿਆ ਜੀ।
ਵਿਆਹ ਨਹੀਂ ਹੁੰਦਾ ਪਿਆ? ਵਿਆਹ ਤਾਂ ਫੇਰ ਕਰਾ ਦਾਂਗੇ, ਇੱਕ ਦੀ ਕੀ ਗੱਲ ਹੈ।
ਹੱਥ ਵੇਖੋ।
ਅੜਚਣ ਕੀ ਆ ਰਹੀ? ਵੇਖਦੇ ਹਾਂ, ਕੋਈ ਨਹੀਂ, ਹੱਥ ਵੀ ਵੇਖਦੇ ਹਾਂ।
ਜੇ ਰਿਸ਼ਤਾ ਵੇਖਣ ਆਉਂਦੇ ਨੇ ਤੇ ਮੈਨੂੰ ਵੇਖ ਕੇ ਭੱਜ ਜਾਂਦੇ ਨੇ।
ਭੱਜ ਜਾਂਦੇ ਆ?
ਹਾਂਜੀ।
ਨਹਾ ਨੂਹ ਕੇ ਰਿਹਾ ਕਰ।
ਨਹਾ ਨੂਹ ਕੇ ਤਾਂ ਵਾਧੂ ਰਹੀਦਾ।
ਅੱਛਾ, ਕਿੰਨੇ ਦਿਨਾਂ ਬਾਅਦ ਨਹਾ ਲੈਂਦੇ?
ਆ ਬਸ ਹਫ਼ਤਾ ਕੁ ਰਹਿ ਗਿਆ, 15 ਦਿਨ ਹੋ ਜਾਣਗੇ।
ਅੱਛਾ ਜੀ, ਫਿਰ ਤਾਂ ਬੜੀ ਹਿੰਮਤ ਮਾਰਦੇ ਜੇ। ਕੋਈ ਨਹੀਂ, ਮਾਰਦੇ ਆਂ ਤੇਰੀ ਰੇਖ ਚ ਮੇਖ। ਹੁਣ ਤੁਸੀਂ ਆ ਗਏ ਜੇ ਆਪਣੇ ਦਰਬਾਰ 'ਚ ਤੇ ਹੁਣ ਆਪਾਂ ਤੁਹਾਨੂੰ ਜੋੜੀਆਂ ਬਣਾ ਦਿਆਂਗੇ। ਇੱਕ ਚਾਹੀਦਾ ਵਿਆਹ ਕਿ ਦੋ ਚਾਹੀਦੇ ਆ?
ਜੀ, ਇੱਕ ਹੀ ਚਾਹੀਦਾ ਜੀ।
ਇੱਕ ਹੀ ਚਾਹੀਦਾ। ਡਰਦਾ ਵੀ ਬਹੁਤ ਹੈ ਤੂੰ, ਵਿਆਹ ਵੀ ਭਾਲਦਾ।
ਹਾਂਜੀ।
ਲਿਆ ਵਿਖਾ ਹੱਥ ਵਿਖਾ। ਹੱਥ ਤਾਂ ਤੇਰਾ ਠੀਕ ਏ, ਪਰ ਸਿਹਤ ਤੇਰੀ ਬੜੀ ਵੀਕ ਏ। ਨਹਾ ਨੂਹ ਕੇ ਰਿਹਾ ਕਰ।
ਹਾਂਜੀ।
ਹਿੰਮਤ ਰੱਖ ਕੇ, ਪੂਰੀ ਹਿੰਮਤ ਰੱਖ ਕੇ ਅੱਗੇ ਵਧੋ ਜਿੰਨਾ ਵਧਿਆ ਜਾਂਦਾ।
ਹਾਂਜੀ।
ਜੋੜੀਆਂ ਬਣਵਾਓ। ਹੱਥ ਨੂੰ ਨਹਾ ਨੂਹ ਕੇ, ਹੱਥ ਧੋ ਕੇ ਚੰਗੀ ਤਰ੍ਹਾਂ ਗਰਮ ਪਾਣੀ ਨਾਲ, ਇਹਨੂੰ ਵੈਸਲੀਨ ਲਾਇਆ ਕਰ, ਸਾਰਾ ਹੱਥ ਪਾਟਾ ਪਿਆ।
ਠੰਡ ਬੜੀ ਹੈ ਜੀ।
ਨਹੀਂ, ਹਿੰਮਤ ਰੱਖ ਬੱਚਾ, ਹਿੰਮਤ। ਵਿਆਹ ਕਰਾਉਣਾ ਤੇ ਹਿੰਮਤ ਰੱਖਣੀ ਪੈਣੀ, ਨਹਾਉਣਾ ਪੈਣਾ।
ਨਹੀਂ, ਫਿਰ ਮੈਂ ਜੀ ਵਿਆਹ ਹੀ ਛੱਡ ਦਿੰਦਾ ਜੀ।
ਨਹੀਂ ਨਹੀਂ, ਵਿਆਹ ਕਿਉਂ ਛੱਡਣਾ ਹੈ? ਆਉਂਦੇ ਵੀਰਵਾਰ ਤੱਕ ਤੇਰਾ ਰਿਸ਼ਤਾ ਪੱਕਾ ਹੋ ਜਾਣਾ।
ਹੁਣ ਫਿਰ ਨਹਾ ਲਾਂ ਜੀ ਜਾ ਕੇ?
ਜਾ ਕੇ ਕਿਉਂ ਨਹਾ, ਉਸ ਦਿਨ ਨਹਾ, ਵੀਰਵਾਰ ਤੋਂ ਪਹਿਲੇ ਨਹਾ ਲਾ। ਸਾਰੀਆਂ ਰੇਖਾਂ ਮਿਟੇ ਛੱਡੀਆਂ। ਇਹ ਰੇਖਾਂ ਤੇਰੀਆਂ ਯਾਰ ਪੂਰੀਆਂ ਦਿਸ ਨਹੀਂ ਰਹੀਆਂ, ਜਰਦਾ ਜੁਰਦਾ ਤਾਂ ਨਹੀਂ ਲਾਉਂਦਾ? ਸਾਰੀਆਂ ਰੇਖਾਂ ਘਸਾ ਛੱਡੀਆਂ। ਨਹਾਉਂਦਾ ਵੀ ਨਹੀਂ, ਫਿਰ ਘਸ ਕਾਹਦੇ ਨਾਲ ਗਈਆਂ ਇਹ? ਚਲੋ, ਤੇਰਾ ਉਪਾਅ ਕਰਦੇ ਆਂ। ਠੀਕ ਏ, 500 ਰੁਪਈਆ, ਮੱਥਾ ਟੇਕ ਦੇ ਬਾਬਿਆਂ ਨੂੰ।
ਆ ਲਓ ਜੀ।
ਉਹ ਬੱਚਾ, ਇੱਧਰ ਨਹੀਂ, ਇੱਧਰ ਨਹੀਂ, ਉਧਰ ਫੜਾ, ਆਪਾਂ ਮਾਇਆ ਨੂੰ ਹੱਥ ਨਹੀਂ ਲਾਉਂਦੇ ਗੇ।
ਚੇਲੇ ਹੀ ਫੜਦੇ।
ਠੀਕ ਏ?
ਹਾਂਜੀ।
ਪੰਜ ਵੀਰਵਾਰ।
ਹਾਂਜੀ।
ਦਰਬਾਰ 'ਚ ਮੱਥਾ ਟੇਕ ਜਾਓ, ਜੈ ਜੈਕਾਰ ਹੋ ਜਾਏਗੀ, ਵਿਆਹ ਦੀਆਂ ਤਾਂ ਲਾਈਨਾਂ ਲੱਗ ਜਾਣਗੀਆਂ ਲਾਈਨਾਂ।
ਜੀ, ਇੱਕ ਹੀ ਸਾਂਭੀ ਨਹੀਂ ਜਾਂਦੀ, ਲਾਈਨਾਂ ਦਾ ਕੀ ਕਰਾਂਗਾ ਜੀ ਮੈਂ। ਜੈ ਬਾਬੇ ਦੀ।
ਚੱਲ ਠੀਕ।
ਜੈ ਬਾਬੇ ਦੀ, ਜੈ ਬਾਬੇ।